ਜੇਕਰ ਮੈਂ ਤੁਹਾਨੂੰ ਕਹਾਂ ਕਿ ਇਸ ਵਕਤ, ਇਸੇ ਪਲ ਤੁਹਾਡੇ ਸਰੀਰ ਦੇ ਅੰਦਰ ਕੈਂਸਰ ਸੈੱਲਸ ਬਣ ਰਹੇ ਹਨ ਤਾਂ ਕੀ ਹੋਵੇਗਾ? ਡਰੋ ਨਾ, ਸੱਚ ਤਾਂ ਇਹ ਹੈ ਕਿ ਇਹ ਇੱਕ ਨਾਰਮਲ ਪ੍ਰਤੀਕਿਰਿਆ ਹੈ। ਇੱਕ ਤੰਦਰੁਸਤ ਸਰੀਰ ਵਿੱਚ ਹਰ ਰੋਜ਼ ਕੁਝ ਸੈੱਲਸ ਖਰਾਬ ਹੁੰਦੇ ਹਨ ਅਤੇ ਕੁਝ ਸੈੱਲਸ ਬਚ ਜਾਂਦੇ ਹਨ। ਪਰ ਤੁਹਾਡੀ ਬਾਡੀ, ਜਿਸ ਨੂੰ ਕੁਦਰਤ ਨੇ ਦੁਨੀਆ ਦੀ ਸਭ ਤੋਂ ਐਡਵਾਂਸ ਮਸ਼ੀਨ ਬਣਾਇਆ ਹੈ, ਉਹ ਜਾਣਦੀ ਹੈ ਕਿ ਇਹਨਾਂ ਸੈੱਲਸ ਨੂੰ ਕਿਵੇਂ ਮਾਰਨਾ ਹੈ। ਤੁਹਾਡੀ ਬਾਡੀ ਜਾਣਦੀ ਹੈ ਕਿ ਟੁੱਟੀ ਹੋਈ ਹੱਡੀ ਨੂੰ ਕਿਵੇਂ ਜੋੜਨਾ ਹੈ, ਸਕਿਨ ਤੇ ਲੱਗੇ ਹੋਏ ਕੱਟ ਨੂੰ ਕਿਵੇਂ ਭਰਨਾ ਹੈ। ਪਰ ਜੇਕਰ ਇਹ ਸਰੀਰ ਇੰਨਾ ਹੀ ਹੁਸ਼ਿਆਰ ਹੈ, ਇੰਨਾ ਹੀ ਇੰਟੈਲੀਜੈਂਟ ਹੈ, ਤਾਂ ਫਿਰ ਅੱਜ ਹਰ ਦੂਸਰਾ ਇਨਸਾਨ ਬਿਮਾਰ ਕਿਉਂ ਹੈ? ਕਿਉਂ ਤੁਹਾਡਾ ਸਰੀਰ ਉਸ ਸ਼ੂਗਰ ਨੂੰ ਕੰਟਰੋਲ ਨਹੀਂ ਕਰ ਪਾਉਂਦਾ ਜਿਸ ਨੂੰ ਡਾਇਬੀਟੀਜ਼ ਕਹਿੰਦੇ ਹਨ? ਕਿਉਂ ਉਹ ਤੁਹਾਡੇ ਪੇਟ ਦੀ ਉਸ ਐਸਿਡਿਟੀ ਨੂੰ ਠੀਕ ਨਹੀਂ ਕਰ ਪਾ ਰਿਹਾ ਹੈ ਜੋ ਤੁਹਾਡੀ ਰਾਤਾਂ ਦੀ ਨੀਂਦ ਖਰਾਬ ਕਰਦੀ ਹੈ? ਕਿਉਂ ਤੁਹਾਡਾ blood pressure out of control ਹੈ? ਕਿਉਂ ਪੀਸੀਓਡੀ, ਥਾਇਰਾਇਡ ਅਤੇ ਮੋਟਾਪੇ ਨੇ ਸਰੀਰ ਨੂੰ ਜਕੜ ਰੱਖਿਆ ਹੈ? ਜਿਸ ਸਰੀਰ ਨੂੰ ਕੈਂਸਰ ਤੱਕ ਨੂੰ ਹਰਾਉਣ ਦੀ ਤਾਕਤ ਦਿੱਤੀ ਗਈ ਸੀ, ਉਹ ਅੱਜ ਸਧਾਰਨ ਜਿਹੇ ਫੈਟੀ ਲੀਵਰ ਦੇ ਸਾਹਮਣੇ ਗੋਡੇ ਕਿਉਂ ਟੇਕ ਰਿਹਾ ਹੈ? ਸੱਚ ਇਹ ਹੈ ਕਿ ਤੁਹਾਡਾ ਸਰੀਰ ਬਿਮਾਰ ਨਹੀਂ ਹੈ, ਉਹ ਕਨਫਿਊਜ਼ਡ ਹੈ, ਉਹ ਧੋਖਾ ਖਾ ਗਿਆ ਹੈ। ਅਸੀਂ ਇੱਕੀਵੀਂ ਸਦੀ ਦੇ ਲੋਕ ਆਪਣੀ ਲਾਈਫਸਟਾਈਲ ਦੇ ਨਾਮ ਤੇ ਆਪਣੇ ਹੀ ਸਰੀਰ ਦੇ ਖਿਲਾਫ ਇੱਕ ਯੁੱਧ ਲੜ ਰਹੇ ਹਾਂ ਅਤੇ ਦੁੱਖ ਦੀ ਗੱਲ ਇਹ ਹੈ ਕਿ ਸਾਨੂੰ ਇਸ ਗੱਲ ਦਾ ਅਹਿਸਾਸ ਤੱਕ ਨਹੀਂ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਤੇ ਅੱਜ ਦਾ ਇਹ ਵੀਡੀਓ ਕੋਈ ਸਧਾਰਨ ਹੈਲਥ ਟਿਪ ਨਹੀਂ ਹੈ। ਅੱਜ ਅਸੀਂ ਉਸ ਝੂਠ ਦਾ ਪਰਦਾਫਾਸ਼ ਕਰਾਂਗੇ ਜੋ ਫੂਡ ਇੰਡਸਟਰੀ ਅਤੇ ਸਾਡੀਆਂ ਆਪਣੀਆਂ ਆਦਤਾਂ ਨੇ ਸਾਡੇ ਦਿਮਾਗ ਵਿੱਚ ਬਿਠਾ ਦਿੱਤਾ ਹੈ। ਅੱਜ ਮੈਂ ਤੁਹਾਨੂੰ ਇੱਕ ਅਜਿਹੇ ਨਿਯਮ ਦੇ ਬਾਰੇ ਵਿੱਚ ਦੱਸਾਂਗੀ, ਸਿਰਫ ਇੱਕ ਨਿਯਮ, ਜਿਸ ਦੇ ਲਈ ਜਾਪਾਨ ਦੇ ਇੱਕ ਵਿਗਿਆਨਿਕ ਨੂੰ ਨੋਬਲ ਪ੍ਰਾਈਜ਼ ਮਿਲਿਆ ਸੀ ਅਤੇ ਜਿਸ ਨੂੰ ਸਾਡੇ ਪੂਰਵਜ ਹਜ਼ਾਰਾਂ ਸਾਲਾਂ ਤੋਂ ਜਾਣਦੇ ਸਨ। ਜੇਕਰ ਤੁਸੀਂ ਅਗਲੇ ਕੁਝ ਮਿੰਟ ਇਸ ਵੀਡੀਓ ਨੂੰ ਦੇ ਦਿੱਤੇ ਤਾਂ ਮੈਂ ਵਾਅਦਾ ਕਰਦੀ ਹਾਂ, ਅੱਜ ਰਾਤ ਤੁਸੀਂ ਆਪਣੇ ਖਾਣੇ ਨੂੰ, ਆਪਣੀ ਭੁੱਖ ਨੂੰ ਅਤੇ ਆਪਣੇ ਸਰੀਰ ਨੂੰ ਬਿਲਕੁਲ ਨਵੇਂ ਨਜ਼ਰੀਏ ਨਾਲ ਦੇਖੋਗੇ। ਚਲੋ ਇਸ ਨੂੰ ਬਹੁਤ ਸੌਖੀ ਭਾਸ਼ਾ ਵਿੱਚ ਸਮਝਦੇ ਹਾਂ। ਕਲਪਨਾ ਕਰੋ ਕਿ ਤੁਹਾਡਾ ਸਰੀਰ ਇੱਕ ਬਹੁਤ ਵੱਡੀ ਫੈਕਟਰੀ ਹੈ। ਇਸ ਫੈਕਟਰੀ ਦੇ ਦੋ ਮੁੱਖ ਕੰਮ ਹਨ। ਪਹਿਲਾ ਕੰਮ ਹੈ ਪ੍ਰੋਡਕਸ਼ਨ, ਜਾਣੀ ਉਤਪਾਦਨ, ਜਾਣੀ ਜੋ ਕੱਚਾ ਮਾਲ ਆ ਰਿਹਾ ਹੈ ਉਸ ਨੂੰ ਪ੍ਰੋਸੈਸ ਕਰਨਾ, ਉਸ ਨਾਲ ਐਨਰਜੀ ਬਣਾਉਣਾ। ਅਤੇ ਦੂਸਰਾ ਕੰਮ ਹੈ ਮੇਨਟੇਨੈਂਸ, ਰੱਖ ਰਖਾਵ, ਜਾਣੀ ਮਸ਼ੀਨਰੀ ਦੀ ਸਫਾਈ ਕਰਨਾ, ਟੁੱਟੇ ਫੁੱਟੇ ਹਿੱਸਿਆਂ ਨੂੰ ਰਿਪੇਅਰ ਕਰਨਾ ਅਤੇ ਕਚਰੇ ਨੂੰ ਬਾਹਰ ਕੱਢਣਾ।
ਹੁਣ ਸਮੱਸਿਆ ਕੀ ਹੈ? ਜਾਣਦੇ ਹੋ, ਤੁਹਾਡੇ ਸਰੀਰ ਦੇ ਕੋਲ ਊਰਜਾ ਦਾ ਸਰੋਤ ਇੱਕ ਹੀ ਹੈ। ਜਾਂ ਤਾਂ ਉਹ ਸਾਰੀ ਊਰਜਾ ਖਾਣਾ ਪਚਾਉਣ ਵਿੱਚ ਲਗਾਵੇਗਾ ਜਾਂ ਫਿਰ ਸਰੀਰ ਦੀ ਮੁਰੰਮਤ ਕਰਨ ਵਿੱਚ। ਉਹ ਦੋਨੋਂ ਕੰਮ ਇੱਕ ਸਾਥ ਪੂਰੀ ਸ਼ਮਤਾ ਨਾਲ ਨਹੀਂ ਕਰ ਸਕਦਾ। ਅੱਜ ਦੇ ਇਨਸਾਨ ਦੀ ਦਿਨਚਰਿਆ ਨੂੰ ਦੇਖੋ। ਸਵੇਰੇ ਉੱਠਦੇ ਹੀ ਚਾਹ ਜਾਂ ਕੌਫੀ, ਉਸ ਤੋਂ ਬਾਅਦ ਬ੍ਰੇਕਫਾਸਟ, ਫਿਰ ਆਫਿਸ ਵਿੱਚ ਬਿਸਕੁਟ, ਫਿਰ ਲੰਚ, ਸ਼ਾਮ ਨੂੰ ਸਨੈਕਸ ਅਤੇ ਫਿਰ ਰਾਤ ਨੂੰ ਦਸ ਵਜੇ ਟੀਵੀ ਦੇਖਦੇ ਹੋਏ ਇੱਕ ਭਾਰੀ ਡਿਨਰ। ਤੁਹਾਡੀ ਫੈਕਟਰੀ ਦੇ ਮਜ਼ਦੂਰ, ਜਾਣੀ ਤੁਹਾਡੇ ਸੈੱਲਸ, ਚੌਵੀ ਘੰਟੇ ਸਿਰਫ ਇੱਕ ਹੀ ਕੰਮ ਕਰ ਰਹੇ ਹਨ, ਆਉਣ ਦੇਵੋ ਜੋ ਵੀ ਆ ਰਿਹਾ ਹੈ, ਉਸ ਨੂੰ ਪਚਾਓ। ਉਹਨਾਂ ਨੂੰ ਝਾੜੂ ਲਗਾਉਣ ਦਾ, ਸਫਾਈ ਕਰਨ ਦਾ, ਟੁੱਟੀਆਂ ਹੋਈਆਂ ਸੈੱਲਸ ਨੂੰ ਰਿਪੇਅਰ ਕਰਨ ਦਾ ਇੱਕ ਮਿੰਟ ਦਾ ਸਮਾਂ ਵੀ ਨਹੀਂ ਮਿਲ ਰਿਹਾ। ਨਤੀਜਾ, ਫੈਕਟਰੀ ਵਿੱਚ ਕੂੜਾ-ਕਚਰਾ ਜਮ੍ਹਾਂ ਹੋਣ ਲੱਗਦਾ ਹੈ। ਇਹੀ ਕਚਰਾ ਜਦੋਂ ਖੂਨ ਦੀਆਂ ਨਸਾਂ ਵਿੱਚ ਜੰਮਦਾ ਹੈ ਤਾਂ ਕੋਲੈਸਟ੍ਰੋਲ ਕਹਾਉਂਦਾ ਹੈ। ਜਦੋਂ ਪੈਨਕ੍ਰੀਅਸ 'ਤੇ ਜੰਮਦਾ ਹੈ ਤਾਂ ਇਨਸੁਲਿਨ ਰੈਸਿਸਟੈਂਸ ਅਤੇ ਡਾਇਬੀਟੀਜ਼ ਬਣ ਜਾਂਦਾ ਹੈ। ਜਦੋਂ ਸੈੱਲਸ ਦੇ ਅੰਦਰ ਸੜਨ ਲੱਗਦਾ ਹੈ ਤਾਂ ਕੈਂਸਰ ਦਾ ਰੂਪ ਲੈ ਲੈਂਦਾ ਹੈ। ਅਸੀਂ ਡਾਕਟਰ ਦੇ ਕੋਲ ਭੱਜਦੇ ਹਾਂ, ਦਵਾਈਆਂ ਖਾਂਦੇ ਹਾਂ, ਪਰ ਦਵਾਈ ਕੀ ਕਰਦੀ ਹੈ? ਉਹ ਉਸ ਕਚਰੇ ਨੂੰ ਕੁਝ ਦੇਰ ਦੇ ਲਈ ਛਿਪਾ ਦਿੰਦੀ ਹੈ। ਉਹ ਸਫਾਈ ਨਹੀਂ ਕਰਦੀ। ਸਫਾਈ ਤਾਂ ਸਰੀਰ ਨੇ ਖੁਦ ਕਰਨੀ ਸੀ, ਪਰ ਤੁਸੀਂ ਉਸ ਨੂੰ ਮੌਕਾ ਹੀ ਨਹੀਂ ਦਿੱਤਾ। ਤੁਸੀਂ ਆਪਣੇ ਸਰੀਰ ਦੇ ਇਨਰ ਡਾਕਟਰ ਨੂੰ, ਉਸ ਅੰਦਰੂਨੀ ਸਰਜਨ ਨੂੰ ਛੁੱਟੀ ਦੇ ਦਿੱਤੀ ਅਤੇ ਉਹ ਵੀ ਪਰਮਾਨੈਂਟ ਛੁੱਟੀ। ਪਰ ਇੱਕ ਉਮੀਦ ਹੈ, ਇੱਕ ਅਜਿਹਾ ਜਾਦੂਈ ਸਵਿਚ ਤੁਹਾਡੇ ਅੰਦਰ ਮੌਜੂਦ ਹੈ, ਜਿਸ ਨੂੰ ਜੇਕਰ ਔਨ ਕਰ ਦਿੱਤਾ ਜਾਵੇ ਤਾਂ ਤੁਹਾਡਾ ਸਰੀਰ ਆਪਣੀਆਂ ਬਿਮਾਰੀਆਂ ਨੂੰ ਖੁਦ ਹੀ ਖਾਣਾ ਸ਼ੁਰੂ ਕਰ ਦੇਵੇਗਾ। ਜੀ ਹਾਂ, ਤੁਸੀਂ ਠੀਕ ਸੁਣਿਆ ਹੈ, ਸਰੀਰ ਆਪਣੀ ਬਿਮਾਰੀ ਨੂੰ ਖਾ ਸਕਦਾ ਹੈ। ਸਾਲ ਦੋ ਹਜ਼ਾਰ ਸੋਲਾਂ ਵਿੱਚ ਜਾਪਾਨ ਇੱਕ ਸੈੱਲ ਬਾਇਓਲੋਜਿਸਟ ਯੋਸ਼ੀਨੋਰੀ ਓਸੂਮੀ ਨੂੰ ਦੁਨੀਆ ਦਾ ਸਭ ਤੋਂ ਵੱਡਾ ਸਨਮਾਨ ਨੋਬਲ ਪ੍ਰਾਈਜ਼ ਦਿੱਤਾ ਗਿਆ। ਉਹਨਾਂ ਦੀ ਖੋਜ ਕੀ ਸੀ? ਉਹਨਾਂ ਦੀ ਖੋਜ ਸੀ Autophagy. ਇਹ ਸ਼ਬਦ ਗ੍ਰੀਕ ਭਾਸ਼ਾ ਤੋਂ ਆਇਆ ਹੈ। ਆਟੋ ਮਤਲਬ ਖੁਦ ਅਤੇ ਫੈਜੀ ਮਤਲਬ ਖਾਣਾ, ਜਾਣੀ ਖੁਦ ਨੂੰ ਖਾਣਾ। ਡਾਕਟਰ ਓਸੂਮੀ ਨੇ ਸਾਬਿਤ ਕੀਤਾ ਸੀ ਕਿ ਜਦੋਂ ਅਸੀਂ ਆਪਣੇ ਸਰੀਰ ਨੂੰ ਇੱਕ ਲੰਬੇ ਸਮੇਂ ਤੱਕ, ਘੱਟੋ-ਘੱਟ ਬਾਰਾਂ ਤੋਂ ਸੋਲਾਂ ਘੰਟੇ ਤੱਕ ਖਾਣਾ ਨਹੀਂ ਦਿੰਦੇ, ਜਾਣੀ ਜਦੋਂ ਅਸੀਂ ਵਰਤ ਦੀ ਸਥਿਤੀ ਵਿੱਚ ਹੁੰਦੇ ਹਾਂ, ਤਾਂ ਸਰੀਰ ਵਿੱਚ ਇੱਕ ਚਮਤਕਾਰ ਹੁੰਦਾ ਹੈ। ਜਦੋਂ ਬਾਹਰ ਤੋਂ ਖਾਣਾ ਨਹੀਂ ਮਿਲਦਾ ਤਾਂ ਸਰੀਰ ਦੇ ਸੈੱਲਸ ਨੂੰ ਭੁੱਖ ਲੱਗਦੀ ਹੈ। ਹੁਣ ਜਿੰਦਾ ਰਹਿਣ ਲਈ ਉਹਨਾਂ ਨੂੰ ਊਰਜਾ ਤਾਂ ਚਾਹੀਦੀ ਹੈ, ਤਾਂ ਉਹ ਕੀ ਕਰਦੇ ਹਨ? ਉਹ ਸਰੀਰ ਦੇ ਅੰਦਰ ਦੇਖਦੇ ਹਨ, ਉਹਨਾਂ ਨੂੰ ਉੱਥੇ ਕੀ ਮਿਲਦਾ ਹੈ।
ਪੁਰਾਣੇ ਡੈਮੇਜ ਸੈੱਲਸ, ਅਣਚਾਹੇ ਪ੍ਰੋਟੀਨ, ਬੈਕਟੀਰੀਆ, ਵਾਇਰਸ ਅਤੇ ਅਣਚਾਹੇ ਕੈਂਸਰ ਵਾਲੇ ਸੈੱਲਸ ਭੁੱਖੇ ਤੰਦਰੁਸਤ ਸੈੱਲਸ ਇਸ ਖਰਾਬ ਕਚਰੇ ਨੂੰ ਖਾਣਾ ਸ਼ੁਰੂ ਕਰ ਦਿੰਦੇ ਹਨ। ਉਹ ਇਸ ਕਚਰੇ ਨੂੰ ਰੀਸਾਈਕਲ ਕਰਦੇ ਹਨ ਅਤੇ ਉਸ ਨਾਲ ਨਵੀਂ, ਤਾਜ਼ਾ ਅਤੇ ਜਵਾਨ ਸੈੱਲਸ ਬਣਾਉਂਦੇ ਹਨ। ਸੋਚੋ, ਕਿੰਨੀ ਅਦਭੁਤ ਵਿਵਸਥਾ ਹੈ ਕੁਦਰਤ ਦੀ। Autophagy ਤੁਹਾਡੇ ਸਰੀਰ ਦਾ ਰੀਸਾਈਕਲ ਬਿਨ ਹੈ। ਇਹ ਉਹ ਪ੍ਰੋਸੈਸ ਹੈ ਜਿਸ ਨਾਲ ਤੁਸੀਂ ਆਪਣੀ ਉਮਰ ਨੂੰ ਪਿੱਛੇ ਧੱਕ ਸਕਦੇ ਹੋ। ਪਰ ਇਹ ਪ੍ਰੋਸੈਸ ਉਦੋਂ ਹੀ ਸ਼ੁਰੂ ਹੁੰਦਾ ਹੈ ਜਦੋਂ ਪੇਟ ਪੂਰੀ ਤਰ੍ਹਾਂ ਖਾਲੀ ਹੋਵੇ ਅਤੇ ਜਦੋਂ ਮੈਂ ਕਿਹਾ ਹੈ ਖਾਲੀ, ਤਾਂ ਇਸ ਦਾ ਮਤਲਬ ਹੈ ਪੂਰੀ ਤਰ੍ਹਾਂ ਖਾਲੀ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਰਾਤ ਨੂੰ ਦਸ ਵਜੇ ਡਿਨਰ ਕਰਦੇ ਹਾਂ, ਪੇਟ ਨੂੰ ਖਾਲੀ ਹੋਣ ਵਿੱਚ ਹੀ ਚਾਰ ਪੰਜ ਘੰਟੇ ਲੱਗ ਜਾਂਦੇ ਹਨ, ਜਾਣੀ ਰਾਤ ਦੇ ਤਿੰਨ ਵਜੇ ਤੱਕ ਤਾਂ ਸਰੀਰ ਖਾਣਾ ਪਚਾਉਣ ਵਿੱਚ ਲੱਗਿਆ ਰਹਿੰਦਾ ਹੈ ਅਤੇ ਸਵੇਰੇ ਸੱਤ ਵਜੇ ਉੱਠਦੇ ਹੀ ਅਸੀਂ ਫਿਰ ਚਾਹ ਬਿਸਕਿਟ ਪਾ ਦਿੰਦੇ ਹਾਂ। Autophagy ਦੀ ਵਿੰਡੋ ਕਦੇ ਖੁੱਲ੍ਹਦੀ ਹੀ ਨਹੀਂ। ਤੁਹਾਡਾ ਸਰੀਰ ਕਦੇ ਰਿਪੇਅਰ ਮੋਡ ਵਿੱਚ ਜਾ ਹੀ ਨਹੀਂ ਪਾਉਂਦਾ ਅਤੇ ਇਹੀ ਬਸ ਇਹੀ ਕਾਰਨ ਹੈ ਕਿ ਅੱਜ ਨੱਬੇ ਪਰਸੈਂਟ ਬਿਮਾਰੀਆਂ ਸਾਨੂੰ ਜਕੜੀ ਬੈਠੀਆਂ ਹਨ। ਆਯੁਰਵੈਦ ਨੇ ਹਜ਼ਾਰਾਂ ਸਾਲ ਪਹਿਲਾਂ ਹੀ ਕਹਿ ਦਿੱਤਾ ਸੀ, ਜਥਾ ਪਿੰਡੇ ਤਥਾ ਬ੍ਰਹਮਿੰਡੇ, ਜਾਣੀ ਜੋ ਇਸ ਬ੍ਰਹਿਮੰਡ ਵਿੱਚ ਹੋ ਰਿਹਾ ਹੈ, ਉਹੀ ਤੁਹਾਡੇ ਸਰੀਰ ਵਿੱਚ ਵੀ ਹੋ ਰਿਹਾ ਹੈ। ਸਾਡਾ ਸਰੀਰ ਸੂਰਜ ਨਾਲ ਜੁੜਿਆ ਹੋਇਆ ਹੈ। ਸਾਡੀ ਪਾਚਨ ਸ਼ਕਤੀ, ਡਾਈਜੈਸ਼ਨ ਫਾਇਰ, ਜਿਸ ਨੂੰ ਆਯੁਰਵੇਦ ਵਿੱਚ ਜਠਰਾਗਨੀ ਕਹਿੰਦੇ ਹਨ, ਉਹ ਸੂਰਜ ਦੀ ਚਾਲ ਦੇ ਨਾਲ ਚੱਲਦੀ ਹੈ। ਜਦੋਂ ਸੂਰਜ ਉੱਗਦਾ ਹੈ, ਤੁਹਾਡੀ ਜਠਰਾਗਨੀ ਜਾਗਦੀ ਹੈ। ਦੁਪਹਿਰ ਬਾਰਾਂ ਤੋਂ ਦੋ ਵਜੇ ਦੇ ਵਿੱਚ ਜਦੋਂ ਸੂਰਜ ਸਭ ਤੋਂ ਤੇਜ਼ ਹੁੰਦਾ ਹੈ, ਤੁਹਾਡੀ ਪਾਚਨ ਸ਼ਕਤੀ ਸਭ ਤੋਂ ਪ੍ਰਬਲ ਹੁੰਦੀ ਹੈ। ਤੁਸੀਂ ਪੱਥਰ ਵੀ ਖਾਓਗੇ ਤਾਂ ਪਚ ਜਾਵੇਗਾ। ਪਰ ਜਿਵੇਂ ਜਿਵੇਂ ਸੂਰਜ ਛਿਪਦਾ ਹੈ, ਸ਼ਾਮ ਹੁੰਦੀ ਹੈ, ਇਹ ਅਗਨੀ ਬੁਝਣ ਲੱਗਦੀ ਹੈ ਅਤੇ ਮਾਡਰਨ ਸਾਇੰਸ ਅੱਜ ਇਸੇ ਗੱਲ ਨੂੰ ਸਰਕੇਡੀਅਨ ਰਿਦਮ ਕਹਿੰਦਾ ਹੈ। ਡਾਕਟਰ ਸਚਿਨ ਪਾਂਡਾ, ਜੋ ਕਿ ਸਾਲਟ ਇੰਸਟੀਚਿਊਟ ਵਿੱਚ ਪ੍ਰੋਫੈਸਰ ਅਤੇ ਆਟ ਸਰਕੇਡੀਅਨ ਕੋਡ ਕਿਤਾਬ ਦੇ ਲੇਖਕ ਹਨ। ਉਹਨਾਂ ਨੇ ਆਪਣੀ ਰਿਸਰਚ ਵਿੱਚ ਪਾਇਆ ਕਿ ਸਾਡੇ ਸਰੀਰ ਦਾ ਹਰ ਇੱਕ ਅੰਗ, ਚਾਹੇ ਉਹ ਲੀਵਰ ਹੋਵੇ, ਕਿਡਨੀ ਜਾਂ ਫਿਰ ਦਿਲ, ਇਹਨਾਂ ਸਭ ਦੀ ਆਪਣੀ ਇੱਕ ਘੜੀ ਹੈ। ਜਦੋਂ ਸੂਰਜ ਛਿਪ ਜਾਂਦਾ ਹੈ ਤਾਂ ਸਰੀਰ ਦਾ ਮੈਲਾਟੋਨਿਨ ਹਾਰਮੋਨ ਵਧਣ ਲੱਗਦਾ ਹੈ। ਇਹ ਹਾਰਮੋਨ ਸਰੀਰ ਨੂੰ ਦੱਸਦਾ ਹੈ, ਸੌਣ ਦਾ ਸਮਾਂ ਹੋ ਗਿਆ ਹੈ, ਰਿਪੇਅਰਿੰਗ ਦਾ ਸਮਾਂ ਹੋ ਗਿਆ ਹੈ, ਹੁਣ ਫੈਕਟਰੀ ਬੰਦ ਕਰੋ। ਪਰ ਠੀਕ ਉਸੇ ਵਕਤ ਤੁਸੀਂ ਕੀ ਕਰਦੇ ਹੋ? ਤੁਸੀਂ ਆਰਡਰ ਕਰਦੇ ਹੋ extra cheese pizza, butter chicken ਜਾਂ ਫਿਰ ਦਾਲ ਮੱਖਣੀ। ਸਰੀਰ ਸੌਣਾ ਚਾਹੁੰਦਾ ਸੀ, ਡੀਟੌਕਸ ਕਰਨਾ ਚਾਹੁੰਦਾ ਸੀ, ਪਰ ਤੁਸੀਂ ਜ਼ਬਰਦਸਤੀ ਉਸ ਵਿੱਚ ਖਾਣਾ ਠੂਸ ਦਿੱਤਾ। ਨਤੀਜਾ, ਉਹ ਖਾਣਾ ਪਚਦਾ ਨਹੀਂ ਹੈ, ਉਹ ਸੜਦਾ ਹੈ ਅਤੇ ਸੜਿਆ ਹੋਇਆ ਖਾਣਾ ਹੀ ਗੈਸ, ਐਸਿਡਿਟੀ, ਕਬਜ਼ ਅਤੇ ਅਖੀਰ ਵਿੱਚ ਗੰਭੀਰ ਬਿਮਾਰੀਆਂ ਦੀ ਜੜ੍ਹ ਬਣਦਾ ਹੈ। ਭਾਰਤ ਦਾ ਕਿਸਾਨ, ਜੈਨ ਮੁਨੀ, ਬੁੱਧ ਭਿਕਸ਼ੂ, ਇਹ ਸਭ ਸੂਰਜ ਅਸਤ ਤੋਂ ਪਹਿਲਾਂ ਭੋਜਨ ਕਰਦੇ ਆਏ ਹਨ, ਕਿਉਂਕਿ ਉਹ ਜਾਣਦੇ ਸਨ ਕਿ ਰਾਤ ਦਾ ਖਾਣਾ ਮੌਤ ਦਾ ਦੂਸਰਾ ਨਾਮ ਹੈ। ਹੁਣ ਤੁਸੀਂ ਕਹੋਗੇ, ਗੱਲ ਤਾਂ ਸਹੀ ਹੈ, ਲੌਜਿਕ ਸਮਝ ਆ ਗਿਆ, ਪਰ ਭੁੱਖ ਦਾ ਕੀ ਕਰੀਏ? ਜਦੋਂ ਮੈਂ ਰਾਤ ਨੂੰ ਨੌਂ ਵਜੇ ਆਫ਼ਿਸ ਤੋਂ ਥੱਕਿਆ ਹਾਰਿਆ ਆਉਂਦਾ ਹਾਂ ਤਾਂ ਕੀ ਭੁੱਖਾ ਸੌਂ ਜਾਵਾਂ? ਜੇਕਰ ਸੱਤ ਵਜੇ ਖਾ ਲਿਆ ਤਾਂ ਰਾਤ ਨੂੰ ਗਿਆਰਾਂ ਵਜੇ ਚੂਹੇ ਦੌੜਨ ਲੱਗਦੇ ਹਨ। ਇਹ ਸਵਾਲ ਜਾਇਜ਼ ਹੈ, ਪਰ ਇੱਥੇ ਤੁਸੀਂ ਆਪਣੇ ਦਿਮਾਗ ਦੇ ਇੱਕ ਖੇਲ ਨੂੰ ਸਮਝਣਾ ਹੋਵੇਗਾ। ਸਾਨੂੰ ਲੱਗਦਾ ਹੈ ਕਿ ਭੁੱਖ ਇੱਕ ਪੈਟਰੋਲ ਟੈਂਕ ਦੀ ਤਰ੍ਹਾਂ ਹੈ। ਜਿਵੇਂ ਗੱਡੀ ਵਿੱਚ ਪੈਟਰੋਲ ਖਤਮ ਹੋਣ 'ਤੇ ਇੰਡੀਕੇਟਰ ਜਲਦਾ ਰਹਿੰਦਾ ਹੈ, ਉਸੇ ਤਰ੍ਹਾਂ ਹੀ ਜੇਕਰ ਅਸੀਂ ਨਹੀਂ ਖਾਵਾਂਗੇ ਤਾਂ ਭੁੱਖ ਵਧਦੀ ਰਹੇਗੀ ਅਤੇ ਸਾਨੂੰ ਮਾਰ ਦੇਵੇਗੀ। ਇਹ ਝੂਠ ਹੈ। ਸਾਇੰਸ ਕਹਿੰਦੀ ਹੈ ਕਿ ਭੁੱਖ ਗ੍ਰੈਲਿਨ ਨਾਮ ਦੇ ਇੱਕ ਹਾਰਮੋਨ ਦੀ ਵਜ੍ਹਾ ਨਾਲ ਲੱਗਦੀ ਹੈ ਅਤੇ ਗ੍ਰੈਲਿਨ ਇੱਕ ਲਹਿਰ ਦੀ ਤਰ੍ਹਾਂ ਕੰਮ ਕਰਦਾ ਹੈ। ਸੋਚੋ, ਤੁਸੀਂ ਸਮੁੰਦਰ ਦੇ ਕਿਨਾਰੇ ਖੜ੍ਹੇ ਹੋ, ਇੱਕ ਲਹਿਰ ਆਉਂਦੀ ਹੈ, ਉੱਚੀ ਉੱਠਦੀ ਹੈ ਅਤੇ ਫਿਰ ਵਾਪਸ ਚਲੀ ਜਾਂਦੀ ਹੈ। ਭੁੱਖ ਵੀ ਠੀਕ ਉਸੇ ਤਰ੍ਹਾਂ ਹੀ ਹੈ। ਤੁਹਾਨੂੰ ਜਿਸ ਸਮੇਂ 'ਤੇ ਖਾਣ ਦੀ ਆਦਤ ਪਈ ਹੋਈ ਹੈ, ਮੰਨ ਲਵੋ ਰਾਤ ਨੂੰ ਦਸ ਵਜੇ, ਠੀਕ ਉਸੇ ਵਕਤ ਗ੍ਰੈਲਿਨ ਹਾਰਮੋਨ ਪੀਕ 'ਤੇ ਹੋਵੇਗਾ। ਤੁਹਾਨੂੰ ਲੱਗੇਗਾ ਕਿ ਜਾਨ ਨਿਕਲ ਰਹੀ ਹੈ, ਪਰ ਜੇਕਰ ਤੁਸੀਂ ਵੀਹ ਮਿੰਟ, ਸਿਰਫ਼ ਵੀਹ ਤੋਂ ਤੀਹ ਮਿੰਟ ਇਸ ਲਹਿਰ ਨੂੰ ਬਰਦਾਸ਼ਤ ਕਰ ਲਵੋ ਜਾਂ ਆਪਣਾ ਧਿਆਨ ਕਿਤੇ ਹੋਰ ਲਗਾ ਲਵੋ ਤਾਂ ਤੁਸੀਂ ਦੇਖੋਗੇ ਕਿ ਉਹ ਭੁੱਖ ਗਾਇਬ ਹੋ ਗਈ। ਉਹ ਭੁੱਖ ਅਸਲੀ ਨਹੀਂ ਸੀ, ਉਹ ਆਦਤਨ ਸੀ। ਇਹ ਤੁਹਾਡੇ ਦਿਮਾਗ ਦਾ ਡੋਪਾਮਾਈਨ ਮੰਗ ਰਿਹਾ ਸੀ। ਤੁਹਾਡੇ ਸਰੀਰ ਨੂੰ ਖਾਣ ਦੀ ਜ਼ਰੂਰਤ ਨਹੀਂ ਸੀ। ਅੱਜਕੱਲ੍ਹ ਅਸੀਂ ਇਮੋਸ਼ਨਲ ਈਟਿੰਗ ਕਰਦੇ ਹਾਂ। ਅਸੀਂ ਇਸ ਲਈ ਨਹੀਂ ਖਾਂਦੇ ਕਿਉਂਕਿ ਪੇਟ ਖਾਲੀ ਹੈ। ਅਸੀਂ ਇਸ ਲਈ ਖਾਂਦੇ ਹਾਂ ਕਿਉਂਕਿ ਅਸੀਂ ਬੋਰ ਹੋ ਰਹੇ ਹਾਂ। ਅਸੀਂ ਇਸ ਲਈ ਖਾਂਦੇ ਹਾਂ ਕਿਉਂਕਿ ਅਸੀਂ ਤਣਾਅ ਵਿੱਚ ਹਾਂ। ਅਸੀਂ ਇਸ ਲਈ ਖਾਂਦੇ ਹਾਂ ਕਿਉਂਕਿ ਅਸੀਂ ਇਕੱਲੇ ਹਾਂ। ਰਾਤ ਨੂੰ ਟੀਵੀ ਦੇਖਦੇ ਹੋਏ ਚਿਪਸ ਦਾ ਪੈਕਟ ਖੁੱਲ੍ਹਣਾ ਭੁੱਖ ਨਹੀਂ ਹੈ, ਉਹ ਇੱਕ ਨਸ਼ਾ ਹੈ। ਅਤੇ ਜਿਸ ਦਿਨ ਤੁਸੀਂ ਇਸ ਫਾਲਸ ਹੰਗਰ ਲਈ ਝੂਠੀ ਭੁੱਖ ਅਤੇ ਸੱਚੀ ਭੁੱਖ ਵਿੱਚ ਦਾ ਫ਼ਰਕ ਸਮਝ ਗਏ, ਉਸ ਦਿਨ ਅੱਧੀ ਜੰਗ ਤੁਸੀਂ ਜਿੱਤ ਜਾਵੋਗੇ। ਤਾਂ ਹੁਣ ਸਵਾਲ ਹੈ, ਕਰੀਏ ਕੀ? ਮੈਨੂੰ ਪਤਾ ਹੈ ਕਿ ਕੱਲ੍ਹ ਤੋਂ ਹੀ ਸ਼ਾਮ ਛੇ ਵਜੇ ਖਾਣਾ ਸ਼ੁਰੂ ਕਰਨਾ ਹਰ ਕਿਸੇ ਦੇ ਲਈ ਮੁਮਕਿਨ ਨਹੀਂ ਹੈ। ਅਸੀਂ ਇੱਕ ਸਮਾਜਿਕ ਦੁਨੀਆ ਵਿੱਚ ਰਹਿੰਦੇ ਹਾਂ, ਆਫ਼ਿਸ ਹੈ, ਪਰਿਵਾਰ ਹੈ। ਇਸ ਲਈ ਮੈਂ ਤੁਹਾਨੂੰ ਹਵਾ-ਹਵਾਈ ਗੱਲ ਨਹੀਂ ਦੱਸਾਂਗੀ। ਮੈਂ ਤੁਹਾਨੂੰ ਇੱਕ ਥ੍ਰੀ ਸਟੈਪ ਪ੍ਰੈਕਟੀਕਲ ਬਲੂਪ੍ਰਿੰਟ ਦੇ ਰਹੀ ਹਾਂ। ਇਸ ਨੂੰ ਆਪਣੀ ਜ਼ਿੰਦਗੀ ਵਿੱਚ ਉਤਾਰ ਲੈਣਾ। Step number one, the no late night snacks rule. ਜੇਕਰ ਤੁਸੀਂ ਅਜੇ ਰਾਤ ਨੂੰ ਨੌਂ ਜਾਂ ਦਸ ਵਜੇ ਡਿਨਰ ਕਰਦੇ ਹੋ ਤਾਂ ਕੋਈ ਗੱਲ ਨਹੀਂ, ਸ਼ੁਰੂਆਤ ਉੱਥੋਂ ਹੀ ਕਰੋ। ਪਰ ਇੱਕ ਕਸਮ ਖਾ ਲਵੋ ਕਿ ਡਿਨਰ ਤੋਂ ਬਾਅਦ ਇੱਕ ਵੀ ਦਾਣਾ ਮੂੰਹ ਵਿੱਚ ਨਹੀਂ ਜਾਵੇਗਾ। ਨੋ ਦੁੱਧ, no fruits, no dry fruits, ਸਿਰਫ਼ ਪਾਣੀ। ਡਿਨਰ ਅਤੇ ਸੌਣ ਦੇ ਵਿੱਚ ਘੱਟੋ-ਘੱਟ ਦੋ ਤਿੰਨ ਘੰਟੇ ਦਾ ਗੈਪ ਰੱਖੋ। ਸਟੈਪ ਨੰਬਰ ਟੂ, ਦਾ ਸਨਸੈਟ ਸ਼ਿਫਟ। ਹੌਲੀ-ਹੌਲੀ ਆਪਣੇ ਡਿਨਰ ਨੂੰ ਪਿੱਛੇ ਖਿੱਚੋ। ਹਰ ਹਫ਼ਤੇ ਪੰਦਰਾਂ ਮਿੰਟ ਜਲਦੀ। ਕੋਸ਼ਿਸ਼ ਕਰੋ ਕਿ ਤੁਸੀਂ ਆਫਿਸ ਤੋਂ ਨਿਕਲਣ ਤੋਂ ਪਹਿਲਾਂ, ਜਾਣੀ ਸ਼ਾਮ ਨੂੰ ਛੇ ਜਾਂ ਸੱਤ ਵਜੇ, ਆਪਣਾ ਪੇਟ ਭਰ ਲਵੋ। ਮੁੱਖ ਭੋਜਨ ਸੂਰਜ ਛਿਪਣ ਦੇ ਆਸ-ਪਾਸ ਹੀ ਕਰ ਲਵੋ। ਜੋ ਲੋਕ ਆਫਿਸ ਵਿੱਚ ਲੇਟ ਤੱਕ ਰੁਕਦੇ ਹਨ, ਉਹ ਆਪਣਾ ਟਿਫਨ ਨੂੰ ਪੰਜ ਛੇ ਵਜੇ ਹੀ ਖਾ ਲੈਣ। ਇਸ ਨੂੰ ਡਿਨਰ ਮੰਨ ਲਵੋ। ਰਾਤ ਨੂੰ ਘਰ ਜਾ ਕੇ ਸਿਰਫ ਹਲਦੀ ਵਾਲਾ ਦੁੱਧ ਜਾਂ ਹਲਕਾ ਸੂਪ ਲਵੋ। Step number three, the autophagy expert. ਇਹ ਉਹ ਸਟੇਜ ਹੈ ਜਿੱਥੇ ਚਮਤਕਾਰ ਹੁੰਦੇ ਹਨ। ਇਸ ਵਿੱਚ ਤੁਸੀਂ ਸੋਲਾਂ ਬਾਏ ਅੱਠ ਦੇ ਨਿਯਮ ਦਾ ਪਾਲਣ ਕਰਨਾ ਹੁੰਦਾ ਹੈ, ਜਾਣੀ ਕਿ ਸੋਲਾਂ ਘੰਟੇ ਦਾ ਵਰਤ। ਜੇਕਰ ਤੁਸੀਂ ਸ਼ਾਮ ਨੂੰ ਸੱਤ ਵਜੇ ਖਾਣਾ ਖਾ ਲਿਆ ਹੈ ਤਾਂ ਅਗਲਾ ਖਾਣਾ ਅਗਲੇ ਦਿਨ ਸਵੇਰੇ ਗਿਆਰਾਂ ਵਜੇ ਖਾਓਗੇ। ਇਹ ਸੋਲਾਂ ਘੰਟੇ ਦਾ ਗੈਪ ਤੁਹਾਡੇ ਸਰੀਰ ਨੂੰ ਪੂਰੀ ਤਰ੍ਹਾਂ ਨਾਲ ਧੋ ਕੇ ਸਾਫ਼ ਕਰ ਦੇਵੇਗਾ। ਤੁਹਾਡੀ ਸਕਿਨ ਚਮਕਣ ਲੱਗੇਗੀ, ਪੇਟ ਦੀ ਚਰਬੀ ਮੱਖਣ ਦੀ ਤਰ੍ਹਾਂ ਪਿਘਲਣ ਲੱਗੇਗੀ ਅਤੇ ਦਿਮਾਗ ਲੇਜ਼ਰ ਦੀ ਤਰ੍ਹਾਂ ਤੇਜ਼ ਹੋ ਜਾਵੇਗਾ। ਜੇਕਰ ਸ਼ਾਮ ਨੂੰ ਜਲਦੀ ਖਾਣ ਤੋਂ ਬਾਅਦ ਰਾਤ ਨੂੰ ਭੁੱਖ ਲੱਗੇ ਤਾਂ ਡਰੋ ਨਹੀਂ। ਯਾਦ ਰੱਖੋ, ਉਹ ਭੁੱਖ ਨਹੀਂ, ਉਹ ਬਸ ਸਰੀਰ ਦੀ ਪੁਰਾਣੀ ਆਦਤ ਹੈ ਜੋ ਟੁੱਟਣ ਤੋਂ ਪਹਿਲਾਂ ਤੜਫ ਰਹੀ ਹੈ। ਖਲੀਲ ਜਿਬਰਾਨ ਨੇ ਇੱਕ ਬਹੁਤ ਖੂਬਸੂਰਤ ਗੱਲ ਕਹੀ ਸੀ, "Your body is the harp of your soul." ਤੁਹਾਡੇ ਸਰੀਰ ਤੁਹਾਡੀ ਆਤਮਾ ਦਾ ਵਾਦ ਯੰਤਰ ਹੈ। ਜੇਕਰ ਇਸ ਦੀਆਂ ਤਾਰਾਂ ਢਿੱਲੀਆਂ ਹੋਣਗੀਆਂ ਜਾਂ ਫਿਰ ਬਹੁਤ ਕੱਸੀਆਂ ਹੋਈਆਂ ਹੋਣਗੀਆਂ ਤਾਂ ਇਸ ਵਿੱਚੋਂ ਸੰਗੀਤ ਨਹੀਂ, ਸ਼ੋਰ ਨਿਕਲੇਗਾ। ਅੱਜ ਅਸੀਂ ਆਪਣੇ ਸਰੀਰ ਨੂੰ ਇੱਕ ਡਸਟਬਿਨ ਦੀ ਤਰ੍ਹਾਂ ਟਰੀਟ ਕਰ ਰਹੇ ਹਾਂ, ਜੋ ਦਿਖਿਆ ਖਾ ਲਿਆ, ਜਦੋਂ ਮਨ ਕੀਤਾ ਖਾ ਲਿਆ। ਜ਼ਰਾ ਸੋਚੋ, ਜੇਕਰ ਤੁਸੀਂ ਆਪਣੀ ਕਾਰ ਵਿੱਚ ਪੈਟਰੋਲ ਦੀ ਜਗ੍ਹਾ ਕੈਰੋਸੀਨ ਪਾ ਦੇਵੋ ਜਾਂ ਉਸ ਵਿੱਚ ਚੌਵੀ ਘੰਟੇ ਈਂਧਨ ਭਰਦੇ ਰਹੋ ਤਾਂ ਕੀ ਉਹ ਚੱਲੇਗੀ? ਨਹੀਂ, ਉਹ ਇੰਜਣ ਸੀਲ ਹੋ ਜਾਵੇਗਾ। ਤਾਂ ਫਿਰ ਤੁਸੀਂ ਆਪਣੇ ਇਸ ਸਰੀਰ ਦੇ ਨਾਲ ਅਜਿਹਾ ਕਿਉਂ ਕਰ ਰਹੇ ਹੋ? ਯਾਦ ਰੱਖਣਾ, ਦੁਨੀਆ ਦਾ ਕੋਈ ਵੀ ਡਾਕਟਰ, ਕੋਈ ਵੀ ਦਵਾਈ ਤੁਹਾਨੂੰ ਠੀਕ ਨਹੀਂ ਕਰ ਸਕਦੀ। ਦਵਾਈ ਸਿਰਫ ਸਮਾਂ ਖਰੀਦ ਸਕਦੀ ਹੈ। ਠੀਕ ਤਾਂ ਤੁਹਾਡੇ ਸਰੀਰ ਨੂੰ ਖੁਦ ਹੀ ਹੋਣਾ ਪਵੇਗਾ ਅਤੇ ਉਹ ਠੀਕ ਹੋਣ ਦੇ ਲਈ ਤੁਹਾਡੇ ਤੋਂ ਭੀਖ ਮੰਗ ਰਿਹਾ ਹੈ। ਖਾਲੀਪਣ, ਖਾਲੀ ਪੇਟ। ਖਾਲੀ ਪੇਟ ਕੋਈ ਸਜ਼ਾ ਨਹੀਂ ਹੈ। ਖਾਲੀ ਪੇਟ ਇੱਕ ਅਵਸਰ ਹੈ, ਇੱਕ ਮੌਕਾ ਹੈ ਆਪਣੇ ਸਰੀਰ ਦੇ ਲਈ ਖੁਦ ਨੂੰ ਫਿਰ ਤੋਂ ਨਵਾਂ ਬਣਾਉਣ ਦਾ। ਤੁਸੀਂ ਇੱਕ ਸੱਤ ਦਿਨ ਦਾ ਚੈਲੰਜ ਲਵੋ। ਅਗਲੇ ਸੱਤ ਦਿਨ ਤੱਕ ਸ਼ਾਮ ਨੂੰ ਸੱਤ ਵਜੇ ਤੋਂ ਬਾਅਦ ਅੰਨ ਦਾ ਇੱਕ ਦਾਣਾ ਵੀ ਨਾ ਖਾਵੋ। ਪਹਿਲੇ ਤਿੰਨ ਦਿਨ ਮੁਸ਼ਕਲ ਹੋਣਗੇ, ਤੁਹਾਡਾ ਮਨ ਵਿਦਰੋਹ ਕਰੇਗਾ, ਤੁਹਾਨੂੰ ਲੱਗੇਗਾ ਕਿ ਮੈਂ ਕੀ ਕਰ ਰਿਹਾ ਹਾਂ, ਪਰ ਚੌਥੇ ਦਿਨ ਤੋਂ ਜਾਦੂ ਸ਼ੁਰੂ ਹੋਵੇਗਾ। ਜੇਕਰ ਤੁਸੀਂ ਇਸ ਚੈਲੰਜ ਦੇ ਲਈ ਤਿਆਰ ਹੋ ਤਾਂ ਹੁਣੇ ਕਹੋ, "I accept the challenge." ਮੈਂ ਚੁਣੌਤੀ ਸਵੀਕਾਰ ਕਰਦਾ ਹਾਂ। ਦੇਖਦੇ ਹਾਂ ਕਿੰਨੇ ਲੋਕ ਕਰਦੇ ਹਨ ਜੋ ਆਪਣੀ ਸਿਹਤ ਦੀ ਜ਼ਿੰਮੇਵਾਰੀ ਆਪਣੇ ਹੱਥਾਂ ਵਿੱਚ ਲੈਣ ਦੀ ਹਿੰਮਤ ਰੱਖਦੇ ਹਨ। ਅਤੇ ਹਾਂ, ਇਹ ਵੀਡੀਓ ਸਿਰਫ ਇੱਕ ਵੀਡੀਓ ਨਹੀਂ, ਇੱਕ ਅੰਦੋਲਨ ਹੈ। ਇਸ ਨੂੰ ਆਪਣੇ ਪਰਿਵਾਰ ਨਾਲ, ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ। ਧੰਨਵਾਦ।